ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ punjab ਦੇ ਵਿੱਚ ਇੱਕ ਵੀ ਮੌਸਮ ਨੇ ਕਰਵਟ ਬਦਲੀ ਹੈ, ਤਾਂ ਇਸ ਮੌਸਮ ਦਾ ਜਿਹੜਾ ਅਸਰ ਹੈ, ਖਾਸ ਕਰਕੇ ਲੁਧਿਆਣਾ ਮਾਨਚੈਸਟਰ ਕਹਾਣ ਵਾਲੇ ਉਸ ਹੌਜ਼ਰੀ ਹੱਬ ਦੇ ਜਿਹੜੇ ਮੈਨੂਫੈਕਚਰ ਤੇ ਰਿਟੇਲਰ ਹੈ, ਤਾਂ ਉਹਨਾਂ ਤੇ ਚਿਹਰੇ ਤੇ ਇੱਕ ਕਾਫੀ ਖੁਸ਼ੀ ਨਜ਼ਰ ਆ ਰਹੀ ਹੈ। ਇੱਕ ਤਾਂ ਦੀਵਾਲੀ ਐਡਵਾਂਸ ਆਣੀ, ਉਸ ਤੋਂ ਤਿਉਹਾਰ ਦਾ ਪਹਿਲਾਂ ਜਿਹੜੀ ਠੰਡ ਪੈਣੀ ਹੈ, ਕਿਤੇ ਕਿਤੇ ਆ ਕੇ ਹੌਜ਼ਰੀ ਵਾਲਿਆਂ ਦੇ ਇਸ ਟਾਈਮ ਚਿਹਰੇ ਕਾਫੀ ਖਿਲੇ ਨਜ਼ਰ ਆ ਰਹੇ। ਤਾਂ ਇਸ ਟਾਈਮ ਮੇਰੇ ਨਾਲ ਮੌਜੂਦ ਹੈ ਲੁਧਿਆਣਾ ਸ਼ਹਿਰ ਦੇ ਉਹ ਤਮਾਮ ਉਹ ਹੌਜ਼ਰੀ ਨਿਰਮਾਤਾ ਜਿਹੜੇ ਤਿਉਹਾਰ ਤੋਂ ਪਹਿਲਾਂ ਹੀ ਜਿਹੜੇ ਇਹ ਠੰਡ ਐਡਵਾਂਸ ਆਣੀ ਹੈ ਤਾਂ ਉਹਨਾਂ ਦੇ ਚਿਹਰੇ ਖਿਲੇ। ਤਾਂ ਇਸ ਵਾਰ ਕਾਫੀ ਉਮੀਦ ਜਤਾਈ ਜਾ ਰਹੀ ਹੈ ਵੀ ਇਸ ਵਾਰ ਜਿਹੜਾ ਹੌਜ਼ਰੀ ਦਾ ਸੀਜ਼ਨ ਆ ਉਹ ਕਾਫੀ ਲੰਬੇ ਸਮੇਂ ਤੱਕ ਚੱਲ ਸਕਦਾ। ਤਮਾਮ ਇਹਨਾਂ ਹੌਜ਼ਰੀ ਨਿਰਮਾਤਾ ਗੱਲਬਾਤ ਕਰਦੇ ਹਾਂ। ਨਮਸਕਾਰ ਜੀ। ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਠੰਡ ਐਡਵਾਂਸ ਆ ਗਈ ਹੈ ਲਗਾਤਾਰ, ਹੁਣ ਠੰਡ ਜਿਹੜੀ ਅਗਰ ਨਵੰਬਰ ਚ ਆਉਂਦੀ ਸੀ ਅਕਤੂਬਰ ਚ ਆ ਗਈ ਹੈ, ਕਿਸ ਤਰ੍ਹਾਂ ਅਸਰ ਹੋ ਰਿਹਾ?
ਨਮਸਕਾਰ ਜੀ।
ਹੁਣ ਕਾਫੀ ਬਾਜ਼ਾਰ ਚਹਿਲ ਪਹਿਲ ਵੀ ਕਾਫੀ ਨਜ਼ਰ ਆ ਰਹੀ ਹੈ।
ਇਸ ਵਾਰੀ ਇੱਕ ਤਾਂ ਤਿਉਹਾਰ ਬਹੁਤ ਮੰਨ ਲਓ ਐਡਵਾਂਸ ਹੈਗੇ ਆ, ਉਸ ਕਰਕੇ ਇਹ ਮੌਸਮ ਨੇ ਵੀ ਤੁਸੀਂ ਦੇਖ ਸਕਦੇ ਆ ਕਿ ਦੋ ਦਿਨ ਤੋਂ ਬਾਰਿਸ਼ ਹੋ ਰਹੀ ਆ ਤੇ ਮੌਸਮ ਵੀ ਚੇਂਜ ਹੋਇਆ ਆ, ਤੇ ਸਾਰਿਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ ਕਿ ਇੱਕ ਤਾਂ ਅਡ- ਤਿਉਹਾਰ ਐਡਵਾਂਸ ਆ, ਦੂਜਾ ਮੌਸਮ ਟਾਈਮ ਸਿਰ ਚੇਂਜ ਹੋ ਰਿਹਾ ਆ, ਕਿ ਲੋਕਾਂ ਨੂੰ ਉਮੀਦ ਆ ਕਿ ਜਿਹੜੇ ਲੋਕਾਂ ਨੇ ਪੰਜ ਚਾਰ ਸਾਲ ਤੋਂ ਬਹੁਤ ਮਾੜੇ ਸੀਜ਼ਨ ਦੇਖੇ ਆ, ਤੇ ਇਸ ਵਾਰੀ ਪੂਰੇ ਬੰਦਿਆਂ ਨੂੰ ਉਮੀਦ ਆ ਕਿ ਇਸ ਵਾਰੀ ਸੀਜ਼ਨ ਆ ਜਿਹੜਾ ਵਧੀਆ ਲੱਗੂਗਾ। ਤੇ ਅਸੀਂ ਹੋਰ ਵੀ ਜਿੰਨੇ ਵੀ ਡਿਪਾਰਟਮੈਂਟ ਦੇ ਜਿੰਨੇ ਵੀ ਅਧਿਕਾਰੀ ਆ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਤੁਸੀਂ ਵੀ ਵਪਾਰੀ ਵਰਗ ਦਾ ਸਾਥ ਦਿਓ, ਜਾਂ ਜੋ ਉਹਨਾਂ ਨੂੰ ਸੀਜ਼ਨ ਲਾਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਬੋਝ ਨਾ ਹੋਵੇ ਕਿ ਅੱਜ ਮੇਰੇ ਮੈਨੂੰ ਮੇਰੇ ਇਸ ਡਿਪਾਰਟਮੈਂਟ ਤੋਂ ਕੋਈ ਬੰਦਾ ਆ ਜਾਊ ਜਾਂ ਉਸ ਕਿਉਂਕਿ ਪੰਜ ਸਾਲ ਤੋਂ ਬਹੁਤ ਦਿੱਕਤ ਦਾ ਸਾਮ੍ਹਣਾ ਜਿਹੜਾ ਵਪਾਰੀ ਕਰ ਰਹੇ ਆ। ਜੈ ਸ਼੍ਰੀ ਰਾਮ ਜੀ।
ਮਗਰ ਕਿਸ ਤਰ੍ਹਾਂ ਦੇਖਦੇ ਹੋ ਵੀ ਕਹਿੰਦੇ ਪੰਜ ਸਾਲ ਤੋਂ ਕਾਫੀ ਸੀਜ਼ਨ ਚੱਲਿਆ ਨਹੀਂ ਹੌਜ਼ਰੀ ਦਾ, ਇਸ ਵਾਰ ਐਡਵਾਂਸ ਜਿਹੜਾ ਮੌਸਮ ਨੇ ਕਰਵਟ ਬਦਲੀ ਆ, ਜੰਮੂ ਕਸ਼ਮੀਰ ਹਿਮਾਚਲ ਚ ਬਰਫ਼ ਪਈ ਸਰ, ਮਨਾਲੀ ਕਾ ਵੀ ਬਰਫ਼ ਪੈਣਾ ਕਾਫੀ ਜਿਹੜਾ ਸਿੱਧਾ ਅਸਰ ਮੈਦਾਨੀ ਇਲਾਕੇ punjab 'ਚ ਦੇਖਣ ਨੂੰ ਮਿਲਿਆ। ਕਾਫੀ ਜਿਹੜਾ ਬਾਜ਼ਾਰਾਂ 'ਚ ਹੁਣ ਜਿਹੜਾ ਚਹਿਲ ਪਹਿਲ ਕਾਫੀ ਨਜ਼ਰ ਆ ਰਹੀ ਹੈ, ਇਹ ਦੀਵਾਲੀ ਕਰਕੇ ਜਾਂ ਮੌਸਮ ਦੀ ਤਬਦੀਲੀ ਅੱਗੇ ਕਾਫੀ ਹਲਚਲ ਹੋ ਰਹੀ ਹੈ?
ਦੇਖੋ ਜੀ, ਮੌਸਮ ਤਾਂ ਬਦਲਿਆ ਵਾ, ਬਾਕੀ ਸਾਰਿਆਂ ਨੂੰ ਪਤਾ ਵਾ ਕਿ ਵਪਾਰੀ ਪੰਜ ਸੱਤ ਸਾਲ ਹੋ ਗਏ ਮਰਿਆ ਹੀ ਪਿਆ ਵਾ, ਮਤਲਬ ਕਿ ਸੀਜ਼ਨ ਤਰੀਕੇ ਨਾਲ ਨਹੀਂ ਲੱਗ ਰਿਹਾ, ਕਦੀ ਲੜਾਈ ਲੱਗ ਗਈ, ਹੁਣ ਪਿੱਛੇ ਜੇ ਹੜ੍ਹ ਇੰਨੇ ਆਏ ਆ, ਅਤੇ ਹਲੇ ਵੀ ਜਦੋਂ ਹਿਮਾਚਲ ਬਹੁਤ ਰੋਡਸ ਵਗੈਰਾ ਟੁੱਟ ਗਈਆਂ ਨੇ, ਜਿਨ੍ਹਾਂ ਦਾ ਹਲੇ ਪੰਜ ਦਸ ਸਾਲ ਤੱਕ ਬਣਨ ਦਾ ਕੋਈ ਅਸਾਰ ਨਹੀਂ ਹੈਗਾ। ਇਹ ਹੈ ਕਿ ਹੁਣ ਮੌਸਮ ਟਾਈਮ 'ਤੇ ਹੈ ਜੀ, ਉਮੀਦ ਹੈ ਕਿ ਐਤਕੀ ਸੀਜ਼ਨ ਵਧੀਆ ਲੱਗੇਗਾ। ਬਾਕੀ ਇਹੀ ਹੈ ਕਿ ਵਪਾਰੀ ਬਹੁਤ ਮਰਿਆ ਹੋਇਆ ਵਾ, ਛੇ ਸੱਤ ਮਹੀਨੇ ਤੋਂ ਤਾਂ ਜਮ੍ਹਾਂ ਹੀ ਕਹਿ ਲਓ ਲੋਕੀ ਵਿਹਲੇ ਹੀ ਬੈਠੇ ਆ।
ਇਹ ਕਿ ਡਿਪਾਰਟਮੈਂਟ ਨੂੰ ਵੀ ਇੱਕ ਰਿਕੁਐਸਟ ਆ ਕਿ ਦੇਖੋ ਥੋੜ੍ਹਾ ਜਿਹਾ ਢਿੱਲ ਛੱਡਣ ਤਿੰਨ ਚਾਰ ਮਹੀਨੇ। ਬਾਕੀ ਸਾਰੇ ਵਪਾਰੀ ਜਿੰਨੀ ਯੂਨੀਅਨ ਆ, ਸਾਰਿਆਂ ਵੱਲੋਂ ਉਹਨਾਂ ਨੂੰ ਆਸ਼ਵਾਸਨ ਦਿੰਦੇ ਆ ਕਿ ਸਾਰਾ ਅਸੀਂ ਬਿੱਲ ਕੱਟ ਕੇ ਮਾਲ ਵੇਚਦੇ ਪਏ ਆ, ਕੋਈ ਅੰਡਰ ਬਿਲਿੰਗ ਨਹੀਂ ਕਰਦੇ ਪਏ, hundred percent G S T bill ਕੱਟਿਆ ਜਾ ਰਿਹਾ ਗਾਹਕ ਦਾ, ਕਿ ਥੋੜ੍ਹੀ ਜਿਹੀ ਉਹਨਾਂ ਵੱਲੋਂ ਵੀ ਸਹੂਲਤ ਹੋਵੇ ਕਿ ਤਿੰਨ ਚਾਰ ਮਹੀਨੇ ਚੈਕਿੰਗ ਦਾ, ਰੇਟ ਦਾ ਉਹ ਸਿਸਟਮ ਨਾ ਹੋਵੇ, ਕਿ ਥੋੜ੍ਹਾ ਜਿਹਾ ਇਨਵਾਇਰਮੈਂਟ ਪੋਜ਼ੀਟਿਵ ਬਣ ਜਾਵੇ ਅਤੇ ਬਾਕੀ ਨਾ ਉਹਨਾਂ ਨੂੰ ਜੀ ਐਸ ਟੀ 'ਚ ਕਮੀ ਆਉਣ ਦੇਵਾਂਗੇ ਅਤੇ ਨਾ ਮਤਲਬ ਕਿ ਕਿਸੇ ਹੋਰ ਨੂੰ ਦਿੱਕਤ ਆਉਣ ਦੇਵਾਂਗੇ।
ਮਤਲਬ ਤੁਹਾਡਾ ਸੀਜ਼ਨ ਵਧੀਆ ਨਿਕਲ ਸਕਦਾ ਇਸ ਹਿਸਾਬ
ਹਾਂ, ਉਮੀਦ ਹੈ ਕਿ ਸੀਜ਼ਨ ਵਧੀਆ ਲੱਗ ਜਾਏਗਾ ਜੀ।
ਨਾਲ। ਤੁਸੀਂ ਕਿਵੇਂ ਦੇਖਦੇ ਹੋ ਵੀ ਜਿਸ ਤਰ੍ਹਾਂ ਵਿਸ਼ਾਲ ਜੀ ਨੇ ਗੱਲ ਕੀਤੀ, ਪਾਸੀ ਸਾਹਿਬ ਨੇ ਗੱਲ ਕੀਤੀ ਵੀ ਬਿਲਕੁਲ ਮੌਸਮ ਐਡਵਾਂਸ ਆਇਆ, ਤਾਂ ਇਸ ਵਾਰ ਜਿਹੜਾ ਪਿ- ਪਿ- ਲਗਾਤਾਰ ਪੰਜ ਸਾਲ ਤੋਂ ਸੀਜ਼ਨ ਤੁਹਾਡਾ ਨਹੀਂ ਚੱਲਿਆ ਵਧੀਆ, ਤੇ ਇਸ ਵਾਰ ਕਾਫੀ ਉਮੀਦ ਹੈ ਐਡਵਾਂਸ ਜਿਹੜਾ ਮੌਸਮ ਆ ਰਿਹਾ ਤੇ ਤੁਹਾਡੇ ਵਾਸਤੇ ਵੀ ਕਾਫੀ ਲਾਹੇਮੰਦ ਹੈ ਹੌਜ਼ਰੀ ਵਾਸਤੇ, ਤਾਂ ਉਮੀਦ ਹੈ ਵੀ ਇਸ ਵਾਰ ਤੁਹਾਡਾ ਸੀਜ਼ਨ ਵਧੀਆ ਨਿਕਲੂਗਾ। ਔਰ ਦੂਜੇ ਪਾਸੇ ਜੀਐਸਟੀ ਡਿਪਾਰਟਮੈਂਟ ਵਿੱਚ ਗੱਲ ਕੀਤੀ ਵੀ ਜੀਐਸਟੀ ਵੀ ਇਸ ਵਾਰ ਵਪਾਰੀਆਂ ਦਾ ਸਾਥ ਦੇਵੇ ਤਾਂ ਸੀਜ਼ਨ ਵਧੀਆ ਨਿਕਲ ਸਕਦਾ।
ਦੇਖੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਮੈਂ ਜੈ ਸ਼੍ਰੀ ਰਾਮ ਕਹਿੰਦਾ, ਮੀਡੀਆ ਰਾਹੀਂ ਨੂੰ ਵੀ ਜੈ ਸ਼੍ਰੀ ਰਾਮ ਕਹਿੰਦਾ, ਜਿਹੜਾ ਤੁਸੀਂ ਅੱਜ ਖਬਰ ਲੈਣ ਸਾਡੇ ਆਏ ਹੋ। ਮੈਂ ਤਾਂ ਕਹਿੰਦਾ ਕਿ ਜਿੱਦਾਂ ਭੋਲੇਨਾਥ ਨੇ ਸਭ ਦੀ ਸੁਣੀ ਹੈ, ਉਹ ਪਰਮਾਤਮਾ ਇੱਦਾਂ ਹੀ ਸੁਣਦੀ ਰਹੇ। ਜਿਹੜੇ ਪਿਛਲੇ ਛੇ ਮਹੀਨੇ ਅਸੀਂ ਬਹੁਤ ਤੰਗੀ ਦੇ ਕੱਟੇ ਨੇ, ਮਤਲਬ ਕਿ ਹੜ੍ਹ ਆ ਗਏ, ਕਦੀ ਭੂਚਾਲ ਆ ਗਿਆ, ਕਦੀ ਕੁਛ ਵੀ ਆ ਗਿਆ, ਹਿਮਾਚਲ ਵੀ ਬੰਦ ਪਿਆ ਰਿਹਾ, ਸਾਰਾ ਟੂਰਿਸਟ ਮਤਲਬ ਕਿ ਬੰਦ ਰਿਹਾ। ਉਸ ਦੇ ਦੌਰਾਨ ਜਿੱਦਾਂ ਹੁਣ ਠੰਡ ਤਾਂ ਪੈ ਰਹੀ ਹੈ, ਹਿਮਾਚਲ 'ਚ ਵੀ ਬਰਫ਼ ਪੈਣੀ ਸ਼ੁਰੂ ਹੋ ਗਈ ਹੈ, ਮਤਲਬ ਸੀਜ਼ਨ ਬਹੁਤ ਵਧੀਆ ਜਾਏਗਾ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਹੇ ਪਰਮਾਤਮਾ, ਇੱਦਾਂ ਦਾ ਸੀਜ਼ਨ ਲਗਾਈ ਕਿ ਜਿਹੜੇ ਅਸੀਂ ਪਿਛਲਾ ਵਕਤ ਕੱਢਿਆ ਉਹਨੂੰ ਅਸੀਂ ਭੁੱਲ ਜਾਈਏ।
ਭਾਈ ਸਾਹਿਬ, ਪਿਛਲਾ ਵਕਤ ਕਹਿੰਦੇ ਬੜਾ ਮਾੜਾ ਕੱਢਿਆ ਪੰਜ ਛੇ ਸਾਲ ਤੋਂ, ਇਸ ਵਾਰ ਕਾਫੀ ਉਮੀਦ ਹੈ ਕਿਉਂਕਿ ਐਡਵਾਂਸ ਇਸ ਵਾਰ ਹਿਮਾਚਲ ਜੇ ਜੇ ਐਂਡ ਕੇ 'ਚ ਵੀ ਕਾਫੀ ਬਰਫ਼ ਪੈ ਚੁੱਕੀ ਹੈ, ਤਾਂ ਲੱਗ ਰਿਹਾ ਵੀ ਇਸ ਵਾਰ ਤੁਹਾਡਾ ਸੀਜ਼ਨ ਵਧੀਆ ਨਿਕਲੂਗਾ। ਅਕਤੂਬਰ ਮਹੀਨੇ ਠੰਡ ਆਉਣਾ ਇੱਕ ਬਹੁਤ ਵੱਡਾ ਇੱਕ ਤੁਹਾਡੇ ਵਾਸਤੇ ਪੋਜ਼ਿਟਿਵ ਸਾਈਨ ਵੀ ਹੈ।
ਅਸੀਂ ਤਾਂ ਅਸੀਂ ਤਾਂ ਪਹਿਲੇ ਸਾਰੇ ਵਪਾਰੀ ਵਰਗ ਬਹੁਤ ਖੁਸ਼ ਹਾਂ ਜੀ। ਤਾਂ ਸਾਡਾ ਰੱਬ ਨੇ ਬਹੁਤ ਵਧੀਆ ਸਾਥ ਦਿੱਤਾ, ਮੌਸਮ ਬਹੁਤ ਜਲਦੀ ਵਧੀਆ ਹੋਇਆ। ਅਤੇ ਜਿੱਦਾਂ ਕਿ ਪਾਸੀ ਸਾਹਿਬ ਨੇ ਕਿਹਾ, ਬਾਂਸਲ ਸਾਹਿਬ ਨੇ ਕਿਹਾ, ਅਸੀਂ ਸਭ ਤੋਂ ਪਹਿਲੇ ਅਸੀਂ ਤਾਂ ਸ਼ੋ ਰੱਬ ਦੇ ਸ਼ੁਕਰਗੁਜ਼ਾਰ ਹਾਂ ਅਤੇ ਉਸ ਤੋਂ ਬਾਅਦ ਸਾਡਾ ਵਪਾਰੀ ਵਰਗ ਸਾਰਾ ਬਹੁਤ ਜ਼ਿਆਦਾ ਖੁਸ਼ ਹੈ ਜੀ। ਅਤੇ ਅਸੀਂ ਇੱਕ ਹੋਰ ਰਿਕੁਐਸਟ ਕਰਾਂਗੇ ਜੀ ਸਾਰੇ ਡਿਪਾਰਟਮੈਂਟ ਨੂੰ ਅਤੇ ਬਾਹਰ ਪੁਲਿਸ ਟ੍ਰੈਫਿਕ ਨੂੰ ਕਿ ਸਾਡੇ ਇਹਦੇ 'ਚ ਕੋਈ ਜਿਹੜਾ ਗਾਹਕ ਕਸਟਮਰ ਬਾਹਰੋਂ ਆਉਂਦਾ, ਉਹਨੂੰ ਰੋਕ ਟੋਕ ਕਰਦੇ ਆ ਜੀ। ਕੋਈ ਮਾਲ ਲੈ ਕੇ ਜਾਂਦਾ ਅਤੇ ਬਿੱਲ ਬੁੱਲ ਦੇਖ ਲੈਣ। ਚਲੋ ਜੀ, ਬਿੱਲ ਸਾਰੇ ਲੈ ਕੇ ਜਾਂਦੇ ਕਸਟਮਰ, ਅਸੀਂ ਸਾਰੇ ਦੁਕਾਨਦਾਰ ਬਿੱਲ ਪੂਰੇ ਦਿੰਦੇ ਆ ਜੀ। ਅਤੇ ਉਸ ਤੋਂ ਬਾਅਦ ਜਿਹੜੇ ਫਿਰ ਵੀ ਕੋਈ ਪੁਲਿਸ ਟ੍ਰੈਫਿਕ ਸਾਰੇ ਹੈਗੇ ਆ, ਉਹ ਐਵੇਂ ਹੀ ਰੋਕ ਲੈਂਦੇ ਆ ਜੀ। ਉਹ ਕੋਈ ਕਹਿੰਦਾ ਜੀ ਮੈਨੂੰ ਪੰਜ ਸੌ ਦਿਓ, ਹਜ਼ਾਰ ਦਿਓ। ਉਹ ਚੀਜ਼ ਤੋਂ ਅਸੀਂ ਅਸੀਂ ਤੁਹਾਡੇ ਕੈਮਰੇ ਰਾਹੀਂ ਰਿਕੁਐਸਟ ਕਰਦੇ ਹਾਂ ਅਤੇ ਉਹ ਚੀਜ਼ ਨੂੰ ਦੂਰ ਕਰਨ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ? ਬੜਾ ਕਹਿੰਦੇ ਇਸ ਅੱਛੀ ਉਮੀਦ ਹੈ ਵੀ ਇਸ ਵਾਰ ਤੁਹਾਡਾ ਸੀਜ਼ਨ ਹੌਜ਼ਰੀ ਦਾ ਐਡਵਾਂਸ ਠੰਡ ਪੈਣਾ, ਐਡਵਾਂਸ ਜਿਹੜਾ ਦੀਵਾਲੀ ਆਉਣਾ, ਕਾਫੀ ਤੁਹਾਡੇ ਚਿਹਰੇ ਵੀ ਖਿਲੇ ਨਜ਼ਰ ਆ ਰਹੇ ਤੇ ਅਗਰ ਵੀ ਕਾਫੀ ਤੁਹਾਨੂੰ ਰਾਹਤ ਮਹਿਸੂਸ ਹੋਗੀ ਇਸ ਵਾਰ।
ਸਭ ਤੋਂ ਪਹਿਲਾਂ ਤਾਂ ਜੈ ਸ਼ੰਕਰ ਜੀ ਸਭ ਨੂੰ। ਤੇ ਗੱਲ ਤੁਹਾਡੀ ਬਿਲਕੁਲ ਸਹੀ ਹੈ, ਠੰਡ ਨੇ ਆਪਣੀ ਜਿਹੜੀ ਕਰਵਟ ਬਦਲਣੀ ਸ਼ੁਰੂ ਕਰਤੀ ਹੈ ਮੌਸਮ ਨੇ, ਤੇ ਉਮੀਦ ਆ ਠੰਡ ਇਸ ਸਾਲ ਕਾਫੀ ਅੱਛੀ ਪਊਗੀ। ਸਾਡੇ ਵੱਲੋਂ ਵੀ ਪੂਰੀ ਤਿਆਰੀ ਹੈਗੀ ਹੈ, ਜਿਹੜਾ ਚਾਰ ਪੰਜ ਸਾਲਾਂ ਤੋਂ ਸੀਜ਼ਨ ਨਹੀਂ ਲੱਗਿਆ, ਸਾਨੂੰ ਉਮੀਦ ਹੈ ਕਿ ਇਸ ਸਾਲ ਸਾਡਾ ਸੀਜ਼ਨ ਬਹੁਤ ਵਧੀਆ ਜਾਊਗਾ ਤੇ ਪ੍ਰਮਾਤਮਾ ਸਭ ਦੀ ਸੁਣੂਗਾ। ਤੇ ਜਿਵੇਂ ਸਾਡੇ ਭਰਾ ਨੇ ਦੱਸਿਆ ਕਿ ਹਿਮਾਚਲ ਦਾ ਇਹ ਲੱਗਦਾ ਹੈ ਕਿ ਥੋੜ੍ਹਾ ਕਿ ਸੜਕਾਂ ਖਰਾਬ ਹੋਣ ਕਰਕੇ ਉੱਥੇ ਕਾਫੀ ਇਫੈਕਟ ਰਹੂਗਾ, ਪਰ ਓਵਰਆਲ ਫਿਰ ਵੀ ਲੱਗਦਾ ਕਿ ਇਸ ਸਾਲ ਪੰਜਾਬ ਦੀ ਮੰਡੀ ਤੁਰੂਗੀ, ਜੋ ਪਿਛਲੇ ਪੰਜ ਸਾਲਾਂ ਤੋਂ ਇੱਕ ਤਰ੍ਹਾਂ ਡੈੱਡ ਪਈ ਹੈ। ਤੇ ਜੀਐਸਟੀ ਡਿਪਾਰਟਮੈਂਟ ਨੂੰ ਵੀ ਤੇ ਬਾਕੀ ਮਹਿਕਮੇ ਨੂੰ ਵੀ ਸਾਡੀ ਬੇਨਤੀ ਹੈ ਕਿ ਥੋੜ੍ਹੀ ਜਿਹੜੀ ਹੈਗੀ ਰਿਲੈਕਸੇਸ਼ਨ ਦਿੱਤੀ ਜਾਵੇ ਸਾਨੂੰ। ਤੇ ਇਹ ਸਾਡੇ ਵੱਲੋਂ ਪੂਰਾ ਆਸ਼ਵਾਸਨ ਦਿੱਤਾ ਜਾਂਦਾ ਕਿ ਜਿਹੜਾ ਵੀ ਮਾਲ ਉਹ ਪੂਰਾ ਜੀਐਸਟੀ ਬਿੱਲ ਕੱਟ ਕੇ ਵੇਚਿਆ ਜਾਊਗਾ, ਕਿਤੇ ਵੀ ਟੈਕਸ ਦੀ ਚੋਰੀ ਨਹੀਂ ਹੋਊਗੀ, ਉਹਨਾਂ ਨੂੰ ਉਹਦਾ ਟੈਕਸ ਮਿਲੂਗਾ, ਬਸ ਸਾਡਾ ਉਹ ਸਾਥ ਦੇਣ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਤਮਾਮ ਹੈ ਹੌਜ਼ਰੀ ਨਿਰਮਾਤਾ ਜਿਹੜੇ ਮੌਸਮ ਦੇ ਇੱਕ ਵਾਰ ਕਰਵਟ ਬਦਲਣਾ, ਜਿਹੜਾ ਕਾਫੀ ਮੌਸਮ ਐਡਵਾਂਸ ਜਿਹੜੀ ਠੰਡ ਪਈ, ਤਾਂ ਖਾਸ ਕਰਕੇ ਦੀਵਾਲੀ ਨਜ਼ਦੀਕ ਆਉਣਾ ਔਰ ਦੂਜੇ ਪਾਸੇ ਠੰਡ ਪੈਣਾ, ਇਸ ਵਾਰ ਜਿਹੜੇ ਲਗਾਤਾਰ ਪਿਛਲੇ ਪੰਜ ਸਾਲਾਂ ਛੇ ਸਾਲਾਂ ਤੋਂ ਜਿਹੜਾ ਹੌਜ਼ਰੀ ਵਾਲੇ ਕਾਫੀ ਮਾਯੂਸ ਸੀ ਮੌਸਮ ਨੂੰ ਲੈ ਕੇ, ਤਾਂ ਖਾਸ ਕਰਕੇ ਜੀਐਸਟੀ ਡਿਪਾਰਟਮੈਂਟ ਨੂੰ ਲੈ ਕੇ, ਤਾਂ ਇਸ ਵਾਰ ਕਾਫੀ ਚਿਹਰੇ ਖਿਲੇ ਨਜ਼ਰ ਆ ਰਹੇ। ਐਡਵਾਂਸ ਠੰਡ ਪੈਣ ਨਾਲ ਤਾਂ ਇੱਕ ਉਮੀਦ ਜਾਗੀ ਹੈ, ਇਸ ਵਾਰ ਜਿਹੜਾ ਸੀਜ਼ਨ ਆ ਉਹ ਵਧੀਆ ਨਿਕਲੂਗਾ। ਤਾਂ ਦੂਜੇ ਪਾਸੇ ਉਹਨਾਂ ਨੇ ਪੰਜਾਬ ਦੀ ਮਾਨ ਸਰਕਾਰ ਨੂੰ ਅੱਗੇ ਬੇਨਤੀ ਕੀਤੀ ਹੈ ਕਿ ਇਸ ਵਾਰ ਖਾਸ ਕਰਕੇ ਦੀਵਾਲੀ ਵੀ ਨਜ਼ਦੀਕ ਆ ਗਈ ਹੈ, ਉਸ ਤੋਂ ਬਾਅਦ ਠੰਡ ਪੈ ਗਈ ਹੈ, ਤਾਂ ਇਸ ਵਾਰ ਖਾਸ ਕਰਕੇ ਆਪਣੇ ਜੀਐਸਟੀ ਡਿਪਾਰਟਮੈਂਟ ਜਿਹੜੇ ਅਧਿਕਾਰੀ ਹੈ ਉਹ ਕਿਸੇ ਵੀ ਬਾਹਰੋਂ ਆਏ ਵਪਾਰੀ ਨੂੰ ਤੰਗ ਪਰੇਸ਼ਾਨ ਨਾ ਕਰਨ। ਉਸ ਦੀ ਬਕਾਇਦਾ ਅਗਰ ਕੋਈ ਪ੍ਰੋਬਲਮ ਆਉਂਦੀ ਤਾਂ ਉਹ ਕੰਸਰਨ ਉਸ ਮੈਨੂਫੈਕਚਰ ਨਾਲ ਸਿੱਧੇ ਰਾਬਤਾ ਕਰ ਸਕਦਾ ਆ, ਉਹਦਾ ਬਿੱਲ ਚੈੱਕ ਕਰ ਸਕਦਾ। ਤਾਂ ਹੌਜ਼ਰੀ ਵਾਲੇ ਜਿਹੜਾ ਖਾਸ ਲੁਧਿਆਣਾ ਹੌਜ਼ਰੀ ਐਸੋਸੀਏਸ਼ਨ ਵਾਲੇ ਆ, ਉਹ ਯਕੀਨ ਦਿਵਾਉਂਦੇ ਕਿ ਇਸ ਵਾਰ ਕਿਸੇ ਤਰ੍ਹਾਂ ਦੀ ਵਿਦਆਊਟ ਬਿੱਲ ਕਿਸੇ ਦਾ ਵੀ ਵਪਾਰੀ ਨੂੰ ਅਸੀਂ ਨਹੀਂ ਸਮਾਨ ਦਿੰਦੇ। ਤਾਂ ਖਾਸ ਕਰਕੇ ਉਹ ਵੀ ਇਸ ਵਾਰ ਜੀਐਸਟੀ ਅਧਿਕਾਰੀ ਆਮ ਜਿਹੜੇ ਵਪਾਰੀਆਂ ਨਾਲ ਨਰਮੀ ਰੱਖਣ। ਤਾਂ ਖਾਸ ਬੜੀ ਵੱਡੀ ਉਮੀਦ ਹੈ ਇਸ ਵਾਰ ਜਿਹੜੀ ਠੰਡ ਐਡਵਾਂਸ ਆਉਣਾ ਹੁਣ ਹੌਜ਼ਰੀ ਨਿਰਮਾਤਾ ਦੇ ਚਿਹਰੇ ਕਾਫੀ ਖਿਲੇ ਨਜ਼ਰ ਆ ਰਹੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, Ludhiana.